ਸਭ ਤੋਂ ਪਹਿਲਾਂ ਤਾਂ ਭਗਵੰਤ ਮਾਨ ਜੀ ਨੂੰ ਅਰਵਿੰਦ ਕੇਜਰੀਵਾਲ ਨੂੰ ਰਾਹੁਲ ਗਾਂਧੀ ਨੂੰ ਰਾਜਾ ਵੜਿੰਗ ਨੂੰ ਬਹੁਤ ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਮੈਂ ਵਧਾਈ ਦੇ ਰਿਹਾ ਹਾਂ ਪੰਜਾਬ 'ਚ ਹੁਣ ਤੁਸੀਂ ਫ੍ਰੈਂਡਲੀ ਮੈਚ ਖੇਡੋ ਅੱਜ ਪੰਜਾਬ ਦੇ ਵਿੱਚ ਤੁਸੀਂ ਧਰਨੇ ਦਿਨੇ ਹੋ ਕਿਸਾਨੀ ਦੇ ਮੁੱਦੇ ਨੂੰ ਲੈ ਕੇ ਈ ਦੇ ਤੱਕ ਤਾ ਰਹਿ ਗਿਆ ਉਹਦੇ ਚ ਤੁਹਾਨੂੰ ਕੱਢ ਕੇ واਸ਼ਿੰਗ ਮਸ਼ੀਨ ਚੋਂ ਕੱਢ ਕੇ ਹੁਣ ਤੁਸੀਂ ਸਾਰੇ ਚਾਰजेस ਤੋਂ ਰਹਿਤ ਮੁਕਤ ਕਾਂਗਰਸ ਅਤੇ ਆਮ ਆਦਮੀ ਪਾਰਟੀ ਦੇ ਗੱਠਜੋੜ ਤੇ ਬੋਲੇ ਵਿਕਰਮ ਸਿੰਘ ਮਜੀਠੀਆ ਕਿਹਾ ਕਿ ਮੈਂ ਅੱਜ ਤੁਹਾਨੂੰ ਸਭ ਨੂੰ ਦਿਲ ਦੀਆਂ ਗਹਿਰਾਈਆਂ ਤੋਂ ਵਧਾਈ ਦੇਣਾ ਹੈ ਕਿ ਤੁਹਾਡਾ ਗੱਠਜੋੜ ਹੋ ਗਿਆ ਹੈ ਜਿਹੜੇ ਭਗਵੰਤ ਮਾਨ ਤੇ ਕੇਜਰੀਵਾਲ ਗੱਲਾਂ ਕਰਦੇ ਸਨ ਕਿ ਕਾਂਗਰਸੀ ਚੋਰ ਨੇ ਕਾਂਗਰਸੀ ਭ੍ਰਿਸ਼ਟਾਚਾਰੀ ਨੇ ਇਸ ਤੋਂ ਇਲਾਵਾ ਕੀ ਕੁਝ ਬੋਲੇ ਵਿਕਰਮ ਸਿੰਘ ਮਜੀਠੀਆ ਆਓ ਦੇਖਦੇ ਹਾਂ ਵਾਰਿਕੁਲ ਦੀ ਕਾਛਾ ਵਾਰਿਕੁਲ ਦੀ ਫਤਿਹ ਅੱਜ ਸਭ ਤੋਂ ਪਹਿਲਾਂ ਤਾਂ ਭਗਵੰਤ ਮਾਨ ਜੀ ਨੂੰ ਅਰਵਿੰਦ ਕੇਜਰੀਵਾਲ ਨੂੰ ਰਾਹੁਲ ਗਾਂਧੀ ਨੂੰ ਰਾਜਾ ਵੜਿੰਗ ਨੂੰ ਬਹੁਤ ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਮੈਂ ਵਧਾਈ ਦੇ ਰਿਹਾ ਕਿ ਭਾਈ ਤੁਹਾਡਾ ਘੱਟ ਜੋੜ ਹੋ ਗਿਆ ਜਿਹੜੇ ਭਗਵੰਤ ਮਾਨ ਤੇ ਕੇਜਰੀਵਾਲ ਗੱਲਾਂ ਕਰਦੇ ਸਨ ਕਿ ਕਾਂਗਰਸੀ ਚੋਰ ਨੇ ਕਾਂਗਰਸੀ ਕਰਾਪਟ ਨੇ ਅੱਜ ਉਹਨਾਂ ਨੂੰ ਇਸ ਗੱਲ ਦੀ ਵਧਾਈ ਹੈ ਕਿ ਅੱਜ ਤੁਹਾਨੂੰ ਆਮ ਆਦਮੀ ਪਾਰਟੀ ਦੇ ਡਿਟਰਜੈਂਟ ਪਾਊਡਰ ਤੋਂ ਜਿਹੜਾ ਨਿਰਮਾਣ ਤੋਂ ਵੀ ਮੈਂ ਸਮਝਦਾ ਵੱਧ ਸਫੈਦੀ ਲਿਆਉਂਦਾ ਉਹਦੇ ਚੋਂ ਤੁਹਾਨੂੰ ਕੱਢ ਕੇ ਵਾਸ਼ਿੰਗ ਮਸ਼ੀਨ ਚੋਂ ਕੱਢ ਕੇ ਹੁਣ ਤੁਸੀਂ ਸਾਰੇ ਚਾਰਜੇਸ ਤੋਂ ਰਹਿਤ ਮੁਕ ਤੁਹਾਨੂੰ ਬਹੁਤ ਬਹੁਤ ਵਧਾਈ ਜਰੂਰ ਲੋਕਾਂ ਨੂੰ ਦੱਸਿਓ ਕਿ ਜਿਹੜਾ ਆਲ ਇੰਡੀਆ ਗੱਠਜੋੜ ਥੋੜਾ ਹੋਇਆ ਹੈ ਦਿੱਲੀ ਤੁਸੀਂ ਇਕੱਠੇ ਗੁਜਰਾਤ ਤੁਸੀਂ ਇਕੱਠੇ ਗੋਆ ਤੁਸੀਂ ਇਕੱਠੇ ਹਰਿਆਣਾ ਤੁਸੀਂ ਇਕੱਠੇ ਜਿੱਥੇ-ਜਿੱਥੇ ਆਪ ਦੀ ਪ੍ਰੈਜੈਂਸ ਹੈ ਤੁਸੀਂ ਇਕੱਠੇ ਹੋ ਗਏ ਹੋ ਤੇ ਪੰਜਾਬ 'ਚ ਫਿਰ ਲੋਕਾਂ ਦਾ ਮੂਰਖ ਬਣਾਉਣ ਦੀ ਕੋਸ਼ਿਸ਼ ਤੂੰ ਕਰ ਰਹੇ ਪੰਜਾਬ 'ਚ ਹੁਣ ਤੁਸੀਂ ਫ੍ਰੈਂਡਲੀ ਮੈਚ ਖੇਡੋਗੇ ਅੱਜ ਪੰਜਾਬ ਦੇ ਵਿੱਚ ਤੁਸੀਂ ਧਰਨੇ ਜਿੰਨੇ ਹੋ ਕਿਸਾਨੀ ਦੇ ਮੁੱਦੇ ਨੂੰ ਲੈ ਕੇ ਕੀ ਨੈਤਿਕਤਾ ਰਹਿ ਗਈ ਹੈ ਲੀਡਰ ਆਪੋਜੀਸ਼ਨ ਦੀ ਕੁਰਸੀ ਛੱਡ ਕੇ ਹੁਣ ਇਕੱਠੇ ਬੈਠੋ ਲੋਕਾਂ ਨੂੰ ਮੋਰਕ ਬਣਾਉਣ ਦੀ ਕੋਸ਼ਿਸ਼ ਨਾ ਕਰੋ ਪਬਲਿਕ ਸਭ ਜਾਣਦੀ ਹੈ ਮੈਨੂੰ ਪਤਾ ਹੈ ਤੇ ਬਾਅਦ ਤੁਸੀਂ ਟਿੱਪਣੀ ਕਰੋਗੇ ਵੀ ਫਿਰੋਮਨੀ ਅਕਾਲੀ ਦਲ ਦਾ ਗੱਠ ਜੋੜ ਹੋ ਗਿਆ ਭਾਈ ਸਾਡਾ ਫਿਕਰ ਨਾ ਕਰੋ ਸਾਡਾ ਤਾਂ ਸਪਸ਼ਟ ਹੀ ਹੈ ਤੁਸੀਂ ਤਾਂ ਆਫੀਸ਼ੀਅਲੀ ਅਨਾਉਂਸ ਕਰਤਾ ਔਰ ਆਫੀਸ਼ੀਅਲ ਅਨਾਉਂਸਮੈਂਟ ਦੀ ਬਹੁਤ ਬਹੁਤ ਗਾਂਧੀ ਪਰਿਵਾਰ ਨੂੰ ਪੀਪੀਸੀਸੀ ਪ੍ਰਧਾਨ ਨੂੰ ਭਗਵੰਤ ਮਾਨ ਨੂੰ ਔਰ ਅਰਵਿੰਦ ਕੇਜਰੀਆ ਨੂੰ ਜਿਹੜੇ ਕਹਿੰਦੇ ਸਨ ਕਾਂਗਰਸ ਅਨਟਚੇਬਲ ਹੈ ਕਾਂਗਰਸ ਕਹਿੰਦੀ ਸੀ ਕਿ ਪੰਜਾਬ ਦਾ ਦੇਸ਼ ਦਾ ਬੇੜਾ ਗਰਗ ਭਗਵੰਤ ਮਾਨ ਤੇ ਕੇਜਰੀਵਾਲ ਨੇ ਕੀਤਾ ਹੁਣ ਪਤਾ ਨਹੀਂ ਕਿਹੜੇ ਮੂੰਹਾਂ ਨਾਲ ਕਿਹੜੇ ਮੂੰਹ ਤੋਂ ਸਵਾਲ ਪੁੱਛੋਗੇ ਕਿ ਜਹਾਜ਼ ਕਿਵੇਂ ਵਰਤਦਾ ਸੀ ਹਜ਼ਾਰ ਕਰੋੜ ਇਤਿਹਾਸ ਤੇ ਕਿਵੇਂ ਲਾਉਂਦਾ ਸੀ ਕਿਸਾਨੀ ਨੂੰ ਐਮਐਸਪੀ ਨਹੀਂ ਦਿੰਦੇ ਅਨਮੋਲ ਕਗਨਮਾਨ ਭਗਵੰਤ ਮਾਨ ਕੇਜਰੀਵਾਲ ਜਿਹੜੇ ਕਹਿੰਦੇ ਮਿੰਟਾਂ ਸਕਿੰਟਾਂ 'ਚ ਦੇਵਾਂਗੇ ਹਰ ਮੁੱਦੇ ਤੇ ਜ਼ਰੂਰ ਸਪਸ਼ਟੀਕਰਨ ਦੇਓ ਇਹਦੇ ਚ ਕਿਵੇਂ ਚੋਰ ਮੋਰੀ ਤੋਂ ਨਿਕਲੋਗੇ ਕਿ ਸਾਡਾ ਇਕੱਠ ਜੋੜ سارے ਦੇਸ਼ ਤੇ ਤਾਂ ਪੰਜਾਬ 'ਚ ਨਹੀਂ ਆ ਪੰਜਾਬ 'ਚ ਤੁਸੀਂ ਰਲ ਮਿਲ ਕੇ ਫ੍ਰੈਂਡਲੀ ਮੈਚ ਖੇਡੋਗੇ ਸਭ ਨੂੰ ਪਤਾ ਹੈ ਤੁਹਾਡੀ ਸਭ ਦੀ ਜਿਹੜੀ ਐਕਸਪਾਇਰੀ ਡੇਟ ਹੈ ਕਿੰਨਾ ਚਿਰ ਤੁਸੀਂ ਪ੍ਰਧਾਨ ਰਹਿਣਾ ਹੈ ਕਿੰਨਾ ਚਿਰ ਨਹੀਂ ਰਹਿਣਾ ਇਹ ਸਭ ਫਿਕਸ ਕਰਦੇ ਰਾਹੁਲ ਗਾਂਧੀ ਸਾਹਿਬ ਤੇ ਜਦੋਂ ਉਹਨਾਂ ਨੇ ਦੇਸ਼ 'ਚ ਕਰ ਲਿਆ ਇਕੱਠ ਜੋੜ ਤੇ ਤੁਸੀਂ ਜੋ ਚੀਟਪੀ ਕਿਸੇ ਨੇ ਕੀਤੀ ਮਾੜੀ ਮੋਟੀ ਤੇ ਸਵੇਰੇ ਝਟਕਾ ਦੇਣਾ ਚਲੋ ਅਬਲਿਕ ਸਭ ਜਾਣਦੀ ਐ ਲੋਕਾਂ ਨੂੰ ਸੱਚ ਜਾਣਨ ਦਾ ਹਾਕਮ ਅਕਰ ਗੁੱਸਾ ਨਾ ਕਰਿਓ ਮੈਂ ਆਪ ਤੁਹਾਡੇ ਗੱਠ ਜੋੜ ਦੀ ਦਿਲ ਦੀਆਂ ਗਹਿਰਾਈਆਂ ਚੋਂ ਤੁਹਾਨੂੰ ਵਧਾਈ ਜਿੰਨਾ ਔਰ ਹੁਣ ਵੇਖਾਂਗੇ ਕਿਹੜੇ ਮੂ ਨਾਲ ਤੁਸੀਂ ਦੋਵੇਂ ਇੱਕ ਦੂਜੇ ਨੂੰ ਚੰਗਾ ਕਹਿੰਦੇ ਹੋ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ JL new naya zamana nai soch